ਅੰਬਾਲਾ ਚੰਡੀਗੜ੍ਹ ਰੋਡ ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ Zommato ਕੰਪਨੀ ਵਿੱਚ ਕੰਮ ਕਰਨ ਵਾਲੇ ਇੱਕ ਡਿਲੀਵਰੀ ਬੁਆਏ ਦੀ ਟਰੱਕ ਹੇਠਾਂ ਆਉਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਇਸ ਦਰਦਨਾਕ ਹਾਦਸੇ ਤੋਂ ਬਾਅਦ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਅੰਬਾਲਾ ਚੰਡੀਗੜ੍ਹ ਰੋਡ ਤੇ ਜਾ ਰਿਹਾ ਸੀ, ਜਿਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਪਿੱਛੇ ਤੋਂ ਆ ਰਹੇ ਟਰੱਕ ਹੇਠਾਂ ਆ ਗਿਆ। ਮ੍ਰਿਤਕ ਦੀ ਪਹਿਚਾਣ 25 ਸਾਲਾ ਧਰਮਿੰਦਰ ਕੁਮਾਰ ਵਜੋਂ ਹੋਈ, ਜੋ ਕਿ ਉੱਤਰ ਪ੍ਰਦੇਸ਼ ਦੇ ਬਿਜਨੌਰ ਦਾ ਰਹਿਣ ਵਾਲਾ ਹੈ। ਐਸਐਸਐਫ ਟੀਮ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਲੋਕਾਂ ਨੇ ਟਰੱਕ ਡਰਾਈਵਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਅਤੇ ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਲਿੱਤਾ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਾਡੇ ਕੋਲ 12:18 ਮਿੰਟ ਤੇ ਆਈ ਹੈ ਜੀ।
ਤੇ ਇਹਨਾਂ ਦਾ ਆਰੋਪ ਹੈ ਕਿ ਇਹ ਜਾਮ ਕਰੇ ਸੜਕ, ਕਹਿ ਰਹੇ ਸੀ ਕਿ ਵੀ ਪੁਲਿਸ ਨੂੰ 1-1.5 ਘੰਟਾ ਇਨਫੋਰਮ ਕੀਤਾ ਐਸਐਸਐਫ ਨੂੰ, ਪਹੁੰਚੀ ਨਹੀਂ ਇੱਥੇ।
ਬਈ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਨਾਲ ਦੀ ਨਾਲ ਤੁਰੇ ਹਾਂ ਤੇ ਪਿੱਛੇ ਜਾਮ ਬਹੁਤ ਲੱਗਿਆ ਹੋਇਆ ਸੀ, ਫਿਰ ਜਾਮ ਦੇ ਵਿੱਚ ਹੌਲੀ ਹੌਲੀ ਆਉਣਾ ਸੀ ਆਪਾਂ ਨੇ।
ਤੇ ਹੁਣ ਕਾਰਵਾਈ ਕੀ ਕੀਤੀ?
ਹੁਣ ਕਾਰਵਾਈ ਆਪਾਂ ਥਾਣੇ, ਜ਼ੀਰਕਪੁਰ ਥਾਣੇ ਬੁਲਾਇਆ ਉਹਨਾਂ ਨੂੰ, ਉਹ ਆ ਰਹੀ ਹੈ ਉਹਨਾਂ ਦੀ ਗੱਡੀ, ਐਂਬੂਲੈਂਸ ਵੀ ਬੁਲਾਈ ਹੈ, ਉਹ ਐਸਐਚਓ ਸਾਹਿਬ ਦੀ ਆ ਗਈ ਗੱਡੀ, ਆਪਾਂ ਬੁਲਾਈ ਆ ਤੇ ਹੁਣ ਜੋ ਵੀ ਕਾਰਵਾਈ ਹੋਊਗੀ ਬਣਦੀ ਆਪਾਂ ਕਰਾਂਗੇ, ਕੋਈ ਗੱਲ ਨਹੀਂ।